ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਆਪਣਾ Rana Sandhu yaar punjabi ਆਪਣਾ YouTube channel ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਚਰਚਾ ਡੇਲੀ ਕੰਟੀਨਿਊ ਕੋਈ ਪੋਸਟ ਪਾਉਂਦੇ ਰਹੇ। ਤੇ ਥੋੜਾ ਟਾਈਮ ਲੱਗ ਗਿਆ, ਮਾਫ ਕਰਿਓ, ਥੋੜਾ ਟਾਈਮ ਬਿਜੀ ਹਾਂ, ਪੰਦਰਾਂ ਵੀਹ ਦਿਨ ਮੁੰਡੇ ਦਾ ਵਿਆਹ ਸੀ, ਇਸ ਕਰਕੇ ਆਪਾਂ ਕੋਈ ਟੌਪਿਕ ਤੇ ਡਿਬੇਟ ਨਹੀਂ ਕੀਤੀ। ਅੱਜ ਆਪਾਂ ਡਿਬੇਟ ਕਰਨੀ ਆ ਵੀ ਜਿਹੜਾ ਪੰਜਾਬ ਸਰਕਾਰ, ਸੈਂਟਰ ਸਰਕਾਰ ਨੇ ਜਿਹੜਾ ਪੰਦਰਾਂ ਸੌ ਸੋਲਾਂ ਸੌ ਕਰੋੜ ਰੁਪਈਏ ਦਾ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਮਤਲਬ ਜਿਹੜੇ ਹੜ੍ਹਾਂ ਪੀੜਤਾਂ ਲਈ ਉਹਨਾਂ ਨੇ ਪੈਕ ਪੈਕੇਜ ਦਿੱਤਾ ਵਾ ਸੋਲਾਂ ਸੌ ਕਰੋੜ ਰੁਪਈਏ ਦਾ। ਤੇ ਜਿਹੜੀ ਹਿਮਾਚਲ ਉੱਤਰਾਖੰਡ ਹੋਇਆ ਉਧਰ ਸੋਲਾਂ ਸੌ ਕਰੋੜ ਆ, ਤੇ ਜਿਹੜਾ ਪੰਜਾਬ 'ਚ ਹੋਇਆ ਉਹਦਾ ਪੰਦਰਾਂ ਸੌ ਕਰੋੜ ਆ। ਉੱਦਾਂ ਮੇਰੇ ਹਿਸਾਬ ਨਾਲ ਸੌ ਪੰਦਰਾਂ ਸੌ ਕਰੋੜ ਦਿੱਤਾ, ਉੱਦਾਂ ਆਪਣਾ ਸੱਠ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਚਾ ਵੀਹ ਹਜ਼ਾਰ ਜਾਂ ਚਾਲੀ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਤੇ ਦੇ ਕੇ ਉਹ ਪੰਦਰਾਂ ਸੌ ਕਰੋੜ ਗਏ ਆ। ਇਹਦੇ ਚੱਕਰ 'ਚ ਹੁਣ ਵੇਖੋ ਜਿਹਨਾਂ ਦੇ ਪਸ਼ੂ ਮਰੇ, ਡੰਗਰ ਮਰੇ ਜਾਂ ਕਿਸੇ ਦਾ ਕੋਈ ਨੁਕਸਾਨ ਹੋਇਆ, ਹੁਣ ਕਿਹਨੂੰ ਕਿਹਨੂੰ ਮਤਲਬ ਤੁਹਾਨੂੰ ਹੁਣ ਸਰਵੇ ਕਰਨਾ ਪੈਣਾ। ਆਪਣੇ ਸੀ ਐਮ ਸਾਹਿਬ ਵੀ ਕਰਨ ਦਾ ਉਹ ਆ ਵੀ ਆਂਦੇ ਆ ਵੀ ਦੋ ਦੋ ਲੱਖ ਰੁਪਈਆ ਜਿਹੜੇ ਮ੍ਰਿਤਕ ਜਿਹੜੇ ਮਰੇ ਆ, ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਜਿਹੜੇ ਮਤਲਬ ਜਿਹੜੇ ਹੈਂਡੀਕੈਪ ਜ਼ਖਮੀ ਹੋਏ ਆ। ਤੇ ਇੱਦਾਂ ਆਪਣੇ ਮੋਦੀ ਸਾਹਿਬ ਸੈਂਟਰ ਸਰਕਾਰ ਵਾਲਿਆਂ ਨੇ ਕਿਹਾ ਵੀ ਦੋ ਲੱਖ ਰੁਪਈਆ ਜਿਹੜਾ ਜਿਹਦੀ ਮ੍ਰਿਤੂ ਹੋਈ ਆ, ਜਿਹਦੀ ਐਕਸਪਾਇਰ ਹੋਇਆ ਉਹਨੂੰ ਮਿਲੂਗਾ, ਜਿਹੜਾ ਐਕਸਪਾਇਰ ਹੋ ਗਿਆ, ਤੇ ਪੰਜਾਹ ਹਜ਼ਾਰ ਰੁਪਈਆ ਜਿਹੜਾ ਜ਼ਖਮੀ ਹੋ ਗਿਆ ਉਹਨੂੰ ਮਿਲੂਗਾ। ਇਸ ਕਰਕੇ ਆਪਣੇ ਹੁਣ ਰੇਖਾ ਰੇਖਾ ਗੁਪਤਾ ਆਪਣੇ ਸੀ ਐਮ ਆ ਜਿਹੜੇ ਦਿੱਲੀ ਦੇ, ਉਹਨਾਂ ਕਿਹਾ ਵੀ ਪੰਜ ਕਰੋੜ ਸਾਡੇ ਵੱਲੋਂ, ਤੇ ਜਿਹੜੇ ਹਰਿਆਣਾ ਦੇ ਆਪਣੇ ਨਾਇਬ ਸੈਣੀ ਆ ਉਹਨਾਂ ਵੀ ਕਿਹਾ ਛੇ ਕਰੋੜ ਰੁਪਈਆ ਸਾਡੇ ਵੱਲੋਂ। ਇੱਦਾਂ ਹੁਣ ਸੈਂਟਰ ਸਰਕਾਰਾਂ ਦੇਣ ਦੀਆਂ ਵੀ ਹੱਥ ਫੜਨ ਦੀਆਂ ਸਰਕਾਰਾਂ, ਕਿਉਂਕਿ ਹੜ੍ਹ ਪੀੜਤ ਜ਼ਿਆਦਾ ਪੰਜਾਬ 'ਚ ਆਏ ਆ, ਮਾਝਾ, ਮਾਲਵਾ, ਦੁਆਬਾ ਤੇਈ ਜ਼ਿਲ੍ਹੇ ਪੈਂਦੇ ਆ। ਇਹਦੇ ਚੱਕਰ 'ਚ ਬਹੁਤ ਵੱਡਾ ਨੁਕਸਾਨ ਹੋਇਆ ਤੇ ਪਸ਼ੂ ਦਾ, ਲੋਕਾਂ ਦੀ ਸੌ ਸੌ ਡੇਢ ਡੇਢ ਸੌ ਕਿੱਲੋ ਜਿਹੜੀ ਬੰਨਾਂ ਦੇ ਨਾਲ ਪੈਲੀ ਲੱਗਦੀ ਉਹ ਰੁੜ ਗਈ ਆ। ਕਿਉਂਕਿ ਹੁਣ ਵੇਖੋ ਵਾਢੀ ਦਾ ਸੀਜ਼ਨ ਅਗਲੇ ਮਹੀਨੇ ਬਾਬੇ ਬੁੱਢੇ ਦੇ ਮਹੀਨੇ ਵਾਢੀ ਦਾ ਸੀਜ਼ਨ ਸੀ, ਤੇ ਉਹ ਸਾਰੀ ਰੇਤਾ ਆ ਗਈ ਆ, ਸਾਰੀ ਹੁਣ ਰੇਤਾ। ਹੁਣ ਆਪਣੇ ਪੰਜਾਬ ਸਰਕਾਰ ਨੇ ਕਿਹਾ ਵੀ ਜਿਹਦਾ ਖੇਤ ਉਹਦੀ ਰੇਤਾ, ਰੇਤਾ ਗਾਰ ਆ ਗਈ ਆ। ਉਹਦੇ ਲਈ ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਮਸ਼ੀਨਾਂ ਪੋਪ ਲੈਣ, ਵੱਡੀਆਂ ਵੱਡੀਆਂ ਜੇਸੀਬੀਆਂ, ਕਿਉਂਕਿ ਪੰਜਾਂ ਦਸਾਂ ਦਿਨਾਂ 'ਚ ਸਾਰਾ ਕੁਝ ਸਾਫ਼ ਸਫਾਈ ਕਰਨ ਦਾ। ਇੱਕ ਇਹ ਆਂਦੇ ਆ ਵੀ ਹੜ੍ਹ ਲਿਆਂਦੇ ਨਹੀਂ, ਹੜ੍ਹ ਆਏ ਨਹੀਂ ਲਿਆਂਦੇ ਆ। ਇੱਕ ਗੱਲ ਇਹ ਵੀ ਗੱਲ ਵਿੱਚੋਂ ਡਾਊਟ ਆ ਵੀ ਵੇਖੋ ਇਹ ਜਦੋਂ ਜਦੋਂ ਪਹਿਲਾਂ ਪਾਣੀ ਸਾਫ਼ ਕਰਦੇ, ਪਹਿਲਾਂ ਜੇ ਪਾਣੀ ਜ਼ਿਆਦਾ ਇਕੱਠਾ ਹੋ ਗਿਆ ਹੌਲੀ ਹੌਲੀ ਪਾਣੀ ਛੱਡਦੇ, ਸੀਵਰੇਜ ਜਿਹੜੇ ਮਤਲਬ ਨਾਲੇ ਆਪਣੇ ਸੂਏ, ਇਹਨਾਂ ਦੀ ਆਪਾਂ ਜਿਹੜੀ ਬੂਟੀ ਬਾਟੀ ਸਾਫ਼ ਸਫਾਈ ਨਹੀਂ ਕੀਤੀ, ਇਸ ਕਰਕੇ ਪਾਣੀ ਜਮ੍ਹਾਂ ਹੁੰਦਾ ਰਿਹਾ ਵਾ ਡੈਮਾਂ ਦੇ, ਭਾਖੜਾ ਡੈਮ ਹੋ ਗਿਆ, ਪੋਂਗ ਡੈਮ, ਸਤਲੁਜ, ਰਾਵੀ, ਬਿਆਸ। ਉਹ ਤੋਂ ਪਹਿਲਾਂ ਪਹਿਲਾਂ ਪਾਣੀ ਇਹਨਾਂ ਹੌਲੀ ਹੌਲੀ ਛੱਡਿਆ ਨਹੀਂ, ਜਿਹੜਾ ਮਤਲਬ ਜਦੋਂ ਇਕੱਠਾ ਪਾਣੀ ਆ ਗਿਆ, ਉੱਧਰੋਂ ਵਰਖਾ ਹੋ ਗਈ, ਮੀਂਹ ਆ ਗਿਆ, ਉਹ ਫਿਰ ਇਕੱਠਾ ਪਾਣੀ ਆ ਗਿਆ, ਇੱਕੋ ਦਮ ਛੱਡਣਾ ਪਿਆ। ਇਕੱਤੀ ਤੁਹਾਨੂੰ ਪਤਾ ਗੇਟ ਜਿਹੜੇ ਹਰੀਕੇ ਦੇ ਖੋਲ੍ਹੇ, ਸਤਲੁਜ, ਬਿਆਸ, ਕਪੂਰਥਲੇ ਵੱਲ ਜੋ ਫਿਰੋਜ਼ਪੁਰ, ਫਿਰ ਢਾਬ ਲੱਗੇ ਜਿਹੜਾ ਗੁਰਦੁਆਰੇ ਦੇ ਲਾਗੇ, ਉਹ ਬੜੀ ਮੁਸ਼ਕਲ ਹੁੰਦੀ ਹੈ। ਇਸ ਕਰਕੇ ਸੈਂਟਰ ਸਰਕਾਰਾਂ, ਆਪਣੇ ਪੰਜਾਬ ਸਰਕਾਰ ਨੇ ਪੰਜ ਕਰੋੜ ਰੁਪਈਆ ਦਿੱਤਾ ਵਾ, ਦੂਜੇ ਆਪਣੇ ਹਰਿਆਣਾ ਸਰਕਾਰ ਨੇ ਪੰਜ ਛੇ ਕਰੋੜ ਰੁਪਈਆ ਦਿੱਤਾ। ਇਸ ਕਰਕੇ ਬੇਨਤੀ ਆ ਵੀ ਵੱਧ ਤੋਂ ਵੱਧ ਸਹਿਯੋਗ ਦੇ। ਹੁਣ ਵੇਖੋ, ਆਪਾਂ ਪਹਿਲਾਂ ਦੀ ਗੱਲ, ਆਪਾਂ ਆਪਣੇ ਜਿਹੜੇ ਮੰਤਰੀ ਸੰਤਰੀ, ਹੁਣ ਲਾਲਜੀਤ ਸਿੰਘ ਭੁੱਲਰ ਪੱਟੀ ਸ਼ਹਿਰ ਕੈਬਨਿਟ ਮੰਤਰੀ, ਜੇਲ੍ਹ ਟਰਾਂਸਪੋਰਟ ਮੰਤਰੀ ਸਾਹਿਬ ਆ, ਇਹਨਾਂ ਵੀ ਕਿਹਾ ਵੀ ਜਿਹੜੇ ਮ੍ਰਿਤਕ ਸਾਰਿਆਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਆਪਣੇ ਪੰਜਾਬ ਸਰਕਾਰ ਨੇ ਵੀ ਕਿਹਾ ਵਾ ਵੀ ਸਰਵੇ ਹੋਊਗਾ ਸਾਰਾ ਕੋਈ ਏ ਟੂ ਜ਼ੈਡ ਮੁਆਵਜ਼ਾ ਵੇਖਿਆ ਜਾਊਗਾ ਵੀ ਕਿਹਦਾ ਘਰ ਢਹਿਆ, ਕਿਹਦੀ ਜ਼ਮੀਨ ਆਈ ਆ, ਕਿਹਦਾ ਕੁਛ ਆਇਆ ਵਾ। ਇਹ ਸਾਰੀ ਪ੍ਰੋਬਲਮ ਵੱਡੇ ਪੱਧਰ 'ਤੇ ਹੋਈ ਆ, ਪਰ ਇਹਨੇ ਇਹਦੇ ਕਰਦਿਆਂ ਕਰਦਿਆਂ ਉੱਧਰੋਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆ ਗਏ ਆ, ਜਿੰਨਾ ਤੱਕ ਸਟੈਪ ਬਾਏ ਸਟੈਪ ਕਰਨਾ ਉਦੋਂ ਫਿਰ ਚੋਣ ਜਾਬਤਾ ਵੀ ਲੱਗ ਗਿਆ। ਇਸ ਕਰਕੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਟਾਈਮ ਸਿਰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਵੇਖੋ ਸੌ ਸੌ, ਡੇਢ ਸੌ ਡੇਢ ਸੌ ਕਿੱਲਾ, ਕਿਸੇ ਦੇ ਪੰਜ ਕਿੱਲੇ ਆ ਗਏ, ਕਿਸੇ ਦੇ ਸੱਤ ਕਿੱਲੇ ਆ ਗਏ, ਕਿਉਂਕਿ ਵਾਢੀ ਦਾ ਸੀਜ਼ਨ ਹੀ ਹੁਣ। ਹੁਣ ਆਂਦੇ ਵੀਹ ਆ ਵੀਹ ਹਜ਼ਾਰ ਇੱਕ ਏਕੜ ਕਿੱਲੇ ਦੇ ਮਗਰ ਵੀਹ ਹਜ਼ਾਰ ਇਹਦੋਂ ਮੁਆਵਜ਼ਾ ਮਿਲੂ। ਕਿੱਥੇ ਸੱਠ, ਪੈਂਹਠ, ਸੱਤਰ ਹਜ਼ਾਰ ਦੀ ਕਣਕ ਨਿਕਲਣਾ, ਝੋਨਾ ਨਿਕਲਣਾ ਸੀ। ਅਤੇ ਵੇਖੋ ਵੀਹ ਹਜ਼ਾਰ ਏਕੜ ਦੇ ਮਗਰ ਦੇਣ ਦਾ ਕਿੰਨਾ ਲੈਸ, ਕਿੰਨਾ ਆਪਾਂ ਨੂੰ ਘਾਟਾ ਪੈਣਾ ਹੈ ਨਾ, ਕਿੰਨਾ ਕੁਛ ਪੈਣਾ ਵਾ। ਹੁਣ ਵੇਖੋ ਪ੍ਰਵਾਸੀਆਂ ਦੀ ਵੀ ਗੱਲ ਕਰਾਂਗੇ, ਉਹ ਵੱਖਰਾ ਟੋਪਿਕ ਹੋਊਗਾ। ਹੁਣ ਵੇਖੋ ਮਨਕੀਰਤ ਔਲਖ ਕਿੰਨੇ ਟਰੈਕਟਰ ਵੰਡ ਗਿਆ, ਚਾਲੀ ਪੰਜਾਹ ਸੱਠ ਟਰੈਕਟਰ ਵੰਡ ਗਿਆ। ਵੇਖੋ ਪੰਜ ਕਰੋੜ ਨੇ ਬੈਗ ਨਾ ਰੱਖੇ, ਹਰ ਹਰ ਕਿਸੇ ਨੂੰ ਗੱਥੀਆਂ ਦੇਣ ਦਿਆ ਹੈ ਨਾ। ਦਿਲਜੀਤ ਦੋਸਾਂਝ ਹੋ ਗਿਆ, ਉਹਨੇ ਦਸ ਪੰਦਰਾਂ ਪਿੰਡ ਗੋਦ ਲਏ ਹੈ ਨਾ। ਕਰਨ ਔਜਲਾ, ਉਹਨੇ ਬੋਟ ਸ਼ਿਫ ਬੋਟਾਂ ਲਿਆਂਦੀਆਂ, ਉਹਨੇ ਕਿਸ਼ਤੀਆਂ ਵੰਡੀਆਂ ਹੈ ਨਾ। ਇੱਦਾਂ ਸਾਰੇ ਜਿੰਨੇ ਵੀ ਆਪਣੇ ਸੈਲੀਬ੍ਰਿਟੀ ਹੈ ਵੱਧ ਤੋਂ ਵੱਧ ਸਹਿਯੋਗ ਦੇ ਦਿੰਦੇ ਆ। ਵੇਖੋ ਪੰਜ ਛੇ ਕਰੋੜ ਮੇਰੇ ਹਿਸਾਬ ਨਾਲ ਦੋ ਤਿੰਨ ਕਰੋੜ 'ਤੇ ਆਪਣੇ ਮਨਕੀਰਤ ਔਲਖ ਨੇ ਵੰਡਤਾ। ਯੁਵਰਾਜ ਸਿੰਘ ਨੇ ਛੇ ਸੌ ਟਰੱਕ ਦਾ ਵਾਅਦਾ, ਛੇ ਸੌ ਟਰੈਕਟਰ ਮਹਿੰਦਰਾ ਪ੍ਰੀਤ ਦਾ ਉਹਦਾ ਵਾਅਦਾ ਕੀਤਾ ਵੀ ਵੱਧ ਤੋਂ ਵੱਧ ਮੈਂ ਦਊਂਗਾ। ਇੱਦਾਂ ਪੰਜਾਹ ਪੰਜਾਹ ਲੱਖ ਲੋਕਾਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਪਿੰਡ ਗੋਦ ਲਏ ਨੇ ਹੈ ਨਾ। ਗੋਦ ਤੁਸੀਂ ਸਮਝਦੇ ਵੀ ਇੱਥੇ ਪਿੰਡ ਵਿੱਚ ਜਿੱਦਾਂ ਹੁਣ ਕੰਨਿਆਦਾਨ ਕਿਸੇ ਦਾ ਵਿਆਹ ਰੱਖਿਆ ਸੀ ਹੈ ਨਾ, ਕਈਆਂ ਦੇ ਘਰ ਹੀ ਢਹਿ ਗਏ ਆ, ਮਤਲਬ ਬੰਨ੍ਹ ਦੇ ਨਾਲ ਨਾਲ ਥੱਲਿਓਂ ਥੱਲਿਓਂ ਮਤਲਬ ਜੜ੍ਹਾਂ ਖੋਖਲੀਆਂ ਹੋ ਗਈਆਂ, ਜਿੱਦਾਂ ਦਰਖਤ ਖੋਖਲਾ ਹੋ ਜਾਂਦਾ ਥੱਲਿਓਂ ਡਿੱਗ ਪੈਂਦਾ। ਇਸ ਕਰਕੇ ਜਿਨ੍ਹਾਂ ਦੇ ਬੰਨ੍ਹ ਦੇ ਨਾਲ ਨਾਲ ਪਿੰਡ ਹੀ ਬਹੁਤ ਵੱਡਾ ਪੱਧਰ 'ਤੇ ਨੁਕਸਾਨ ਹੋਇਆ ਵਾ। ਅਤੇ ਮੋਦੀ ਸਾਹਿਬ ਨੂੰ ਬੇਨਤੀ ਆ ਵੀ ਤੁਸੀਂ ਪੰਦਰਾਂ ਸੌ ਕਰੋੜ ਰੁਪਈਏ ਚਲੋ ਪੈਕੇਜ ਦੇ ਕੇ ਬਹੁਤ ਵਧੀਆ, ਧੰਨਵਾਦ ਆ, ਪਰ ਤੁਹਾਨੂੰ ਪੰਦਰਾਂ ਸੌ ਹਜ਼ਾਰਾਂ 'ਚ ਦੇਣਾ ਚਾਹੀਦਾ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਆ। ਇੱਕ ਲੱਖ ਏਕੜ ਦੇ ਉੱਤੇ ਜ਼ਮੀਨ ਖ ਤਬਾਹ ਹੋਈ ਆ। ਇੱਕ ਲੱਖ ਏਕੜ ਤੁਹਾਨੂੰ ਪਤਾ ਕਿੰਨਾ ਵਾ? ਸੌ ਕਿੱਲਾ ਬੰਦੇ ਦਾ ਬੜਾ ਇੱਕ ਲੱਖ ਏਕੜ, ਅਤੇ ਚਾਲੀ ਪੰਜਾਹ ਮੌਤਾਂ ਹੋਈਆਂ ਵੇਖੋ, ਅਤੇ ਡੰਗਰ ਕਿੰਨੇ ਮਰੇ, ਪਸ਼ੂ ਕਿੰਨੇ ਮਰੇ। ਇਹ ਸਰਕਾਰਾਂ ਨੂੰ ਇਹ ਚਾਹੀਦਾ ਵੀ ਜਿਹੜੇ ਵੈਟਰਨਰੀ ਇੰਸਪੈਕਟਰ ਆ, ਜਿਹੜੇ ਮਤਲਬ ਮੱਝਾਂ ਗਾਵਾਂ ਦੀ ਪ੍ਰੋਬਲਮ, ਉਹਨਾਂ ਦੇ ਥਣ ਖਰਾਬ ਹੋ ਗਏ, ਉਹਨਾਂ ਦੇ ਪੈਰ ਖਰਾਬ ਹੋ ਗਏ, ਸਿੰਗ ਖਰਾਬ, ਉਹਨਾਂ ਲਈ ਵੀ ਕੋਈ ਸਪੈਸ਼ਲ ਟੀਮਾਂ ਕੋਈ ਘਰਾਂ 'ਚ ਜਾਣੀਆਂ ਚਾਹੀਦੀਆਂ ਜ਼ਿਮੀਂਦਾਰ, ਕਿਉਂਕਿ ਉਹ ਪਾਣੀ 'ਚ ਰਿਹਾ, ਡੰਗਰ ਗਾਵਾਂ ਮੱਝਾਂ ਪਾਣੀ 'ਚ ਰਹੀਆਂ। ਹੁਣ ਵੇਖੋ ਇੱਕ ਦੋ ਤਿੰਨ ਮੀਂਹ ਪਵੇ ਅਤੇ ਆਪਣੇ ਪੈਰ ਸਾਰੇ ਖੁਰਕ ਹੋਣ ਲੱਗ ਪੈਂਦੀ, ਉਹ ਸਾਰੇ ਪੈਰ ਖਰਾਬ ਹੋ ਗਏ। ਡੰਗਰਾਂ ਵਾਸਤੇ ਵੀ ਕੋਈ ਸਹੂਲਤ ਵੈਟਰਨਰੀ ਕੋਈ ਮੀਟਿੰਗਾਂ ਹੋਣੀਆਂ ਚਾਹੀਦੀਆਂ ਉਹਨਾਂ ਲਈ ਵੀ, ਜਿਹੜੀਆਂ ਲੋਕਾਂ ਦੀਆਂ ਮੱਝਾਂ ਮਰੀਆਂ, ਜਿਹੜੇ ਪਾਕਿਸਤਾਨ ਚਲ ਗਈਆਂ। ਹੁਣ ਵੇਖੋ ਜਿਹੜੀ ਪਾਕਿਸਤਾਨ ਮੱਝਾਂ ਗਈਆਂ, ਉੱਧਰ ਹੀ ਸਰਕਾਰ ਨੇ ਕਿਹਾ ਵੀ ਜਿਹੜੀਆਂ ਮੱਝਾਂ ਸਾਰੀਆਂ ਇਕੱਠੀਆਂ ਹੋ ਕੇ ਪੰਜਾਬ ਨੂੰ ਵਾਪਸ ਕੀਤੀਆਂ ਜਾਣਗੀਆਂ, ਜਿੰਨੀਆਂ ਮੱਝਾਂ ਤਿਆਰ ਕੇ ਉੱਧਰ ਗਈਆਂ ਰਾਵੀ ਨੂੰ। ਅਤੇ ਇਸ ਕਰਕੇ ਬੇਨਤੀ ਆ ਵੀ ਸੀ ਐਮ ਸਾਹਿਬ ਨੂੰ ਬੇਨਤੀ ਆ, ਵੇਖੋ ਹੁਣ ਸਾਰੇ ਪੈਕੇਜ, ਹਰਿਆਣਾ ਸਰਕਾਰ ਵੀ ਪੰਜ ਕਰੋੜ ਦਾ ਪੈਕੇਜ ਹੈ, ਰੇਖਾ ਗੁਪਤਾ ਜਿਹੜੀ ਦਿੱਲੀ ਸੀ ਐਮ ਉਹ ਵੀ ਪੈਕੇਜ ਦੇ ਰਹੀ ਪੰਜ ਕਰੋੜ ਦਾ ਹੈ ਨਾ। ਉੱਤਰਾਖੰਡ ਸਾਰੇ ਹੁਣ ਸਾਥ ਦੇਣ ਦੇ, ਪਰ ਉਹ ਵੱਖਰੀ ਗੱਲ। ਹੁਣ ਆਪਣੇ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਉਹ ਕਹਿੰਦੇ ਪੰਜ ਸੌ ਕਰੋੜ ਰੁਪਈਆ ਅਸੀਂ ਲਾਵਾਂਗੇ। ਵੇਖੋ ਪੰਜ ਸੌ ਕਰੋੜ, ਕਿਉਂਕਿ ਜਦੋਂ ਲੋੜ ਹੀ ਹੁਣ ਜਦੋਂ ਸਾਰਾ ਕੁਝ ਤਬਾਹ ਹੋ ਗਿਆ, ਇਹ ਜਿਹੜੇ ਡੈਮ ਹੁੰਦੇ, ਹਰੀਕੇ ਡੈਮ, ਭਾਖੜਾ, ਰੀ- ਰਾਵੀ, ਸਤਲੁਜ, ਘੱਗਰ, ਇਹ ਜਦੋਂ ਗਾਂਹ ਗਾਂਹ ਮਤਲਬ ਗਾਂਹ ਧਿਆਨ ਰੱਖੋ ਵੀ ਜਦੋਂ ਪਾਣੀ ਜ਼ਿਆਦਾ ਇਕੱਠਾ ਹੋ ਜਾਂਦਾ, ਹੌਲੀ ਹੌਲੀ ਪਾਣੀ ਛੱਡੋ। ਸੂਇਆਂ ਨੂੰ, ਦਰਿਆਵਾਂ ਨੂੰ, ਨਹਿਰਾਂ ਨੂੰ ਪਾਣੀ ਛੱਡੋ, ਕਿਉਂਕਿ ਜਦੋਂ ਪਾਣੀ ਇਕੱਠਾ ਹੋ ਜਾਂਦਾ ਫਿਰ ਬਾਰਿਸ਼ ਆ ਜਾਂਦੀ, ਉਹ ਫਿਰ ਛੱਡਣਾ ਇੱਕੋ ਜ਼ਿਆਦਾ ਪਾਣੀ ਛੱਡਣਾ ਪੈਂਦਾ। ਇਸ ਕਰਕੇ ਹੌਲੀ ਹੌਲੀ ਪਾਣੀ ਨਿੱਕਾ ਨਿੱਕਾ ਛੱਡਦਾ ਹੀ ਰਿਹਾ ਕਰੋ ਸੂਇਆਂ, ਨਹਿਰਾਂ। ਇਸ ਕਰਕੇ ਬੇਨਤੀ ਹੈ ਵੀ ਸੈਂਟਰ ਸਰਕਾਰਾਂ ਨੂੰ, ਸਵੇਰੇ ਆਪਣਾ ਸੈਲੀਬ੍ਰਿਟੀ ਫਿਰ ਪ੍ਰਵਾਸੀਆਂ ਬਾਰੇ ਵੀ ਟੌਪਿਕ ਹੋਊਗਾ। ਇਸ ਕਰਕੇ ਸੈਂਟਰ ਸਰਕਾਰਾਂ ਨੂੰ ਬੇਨਤੀ, ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਸਰਵੇ ਕਰਕੇ ਮੁਆਵਜ਼ਾ ਕਰਕੇ ਜੋ ਮੱਝਾਂ ਗਾਵਾਂ ਦਾ ਮੁਆਵਜ਼ਾ ਮਿਲਦਾ, ਜਿਹੜੇ ਮ੍ਰਿਤਕਾਂ ਨੂੰ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਐਲਾਨ ਕੀਤਾ ਵਾ, ਅਤੇ ਜਿਹੜਾ ਜਿਹੜਾ ਮਰਿਆ ਉਹ ਦੋ ਦੋ ਲੱਖ ਰੁਪਈਆ ਮੋਦੀ ਸਾਹਿਬ ਨੇ ਪੈਕੇਜ ਦੇ ਕੇ ਗਏ ਆਪਣੇ ਆਏ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਰਾਹੁਲ ਗਾਂਧੀ ਵੀ ਆਏ, ਵੱਡੇ ਵੱਡੇ ਸਾਰੇ ਸੈਲੀਬ੍ਰਿਟੀ। ਹੁਣ ਵੇਖੋ ਸੈਲੀਬ੍ਰਿਟੀ ਦਿਲਜੀਤ ਦੋਸਾਂਝ ਹੋਣਾ ਦੋ ਦੋ ਤਿੰਨ ਤਿੰਨ ਕਰੋੜ ਵਿਹਲਾ ਹੈ। ਜੋ ਇਹ ਸ- ਸਰਕਾਰਾਂ ਨੇ ਕਰਨਾ ਹੈ ਉਹ ਵੇਖ ਲਓ ਪੰਜਾਬ ਆਪਣੇ ਜਿਹੜੇ ਸਿੰਗਰ ਉਹ ਕਰ ਰਹੇ ਨੇ। ਸਿੰਗਰਾਂ ਨੂੰ ਪਹਿਲੀ ਗੱਲ ਮਾੜਾ ਨਾ ਕਿਹਾ ਕਿ ਜਿਹੜੇ ਉਹਨਾਂ ਨਾਲ ਪੰਦਰਾਂ ਵੀਹ ਮਜੀਸ਼ੀਅਨ ਹੁੰਦੇ ਨੇ, ਉਹਨਾਂ ਰੋਟੀ ਪਾਣੀ ਰੁਜ਼ਗਾਰ ਚੱਲਦਾ। ਇਸ ਕਰਕੇ ਬੇਨਤੀ ਹੈ ਵੀ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਜਿੰਨਾ ਵੀ ਕਿਸੇ ਦਾ ਨੁਕਸਾਨ ਹੋਇਆ, ਭਾਵੇਂ ਜ਼ਮੀਨ ਦਾ ਹੋਇਆ, ਘਰ ਦਾ ਹੋਇਆ ਵਾ, ਵੱਧ ਤੋਂ ਵੱਧ ਸਹਿਯੋਗ ਦਿਓ। ਅਤੇ ਕੋਈ ਗਲਤੀ ਹੋ ਗਈ ਵੱਧ ਘੱਟ ਤਾਂ ਮਾਫ ਕਰਿਓ। ਵਾਹਿਗੁਰੂ ਖਾਲਸਾ ਜੀ ਫਤਿਹ।